ਇਹ ਜਦੋਂ ਆਪਾਂ ਰੈਸਟੋਰੈਂਟਸ ਵਗੈਰਾ ਦੇ ਵਿੱਚ ਵੀ ਜਾਂਦੇ ਹਾਂ ਨਾ, ਉਸ ਟਾਈਮ ਵੀ ਆਪਾਂ ਨਾ ਸਿੰਪਲ ਫੂਡ ਬਲੋ ਮੰਗਾਉਣ ਦੀ ਬਜਾਏ ਨਾ ਆਪਾਂ ਪ੍ਰੈਫਰੈਂਸ ਕਰਦੇ ਹਾਂ ਵੀ ਆਪਾਂ ਵੈਜ ਥਾਲੀ ਜਾਂ ਨੋਨ ਵੈਜ ਥਾਲੀ ਮੰਗਾ ਲਈਏ, ਜਿਹਦੇ ਵਿੱਚ ਇੰਨੇ ਕੁ ਰਾਈਸ ਹੁੰਦੇ ਨੇ, ਦੋ ਤਿੰਨ ਫੁਲਕੇ ਹੁੰਦੇ ਨੇ, ਦੋ ਤੋਂ ਤਿੰਨ ਸਬਜ਼ੀਆਂ ਹੁੰਦੀਆਂ, ਰਾਇਤਾ ਹੁੰਦਾ ਜਾਂ ਫਿਰ ਵਿੱਚ ਸਵੀਟ ਦੇ ਨਾਲ ਕੁਛ ਨਾ ਕੁਛ ਹੁੰਦਾ। ਜਦੋਂ ਆਪਾਂ ਇਕੱਠਾ ਇੰਨਾ ਸਾਰਾ ਕੁਛ ਖਾ ਲੈਂਦੇ ਹਾਂ, ਇਹਦੇ ਨਾਲ ਭੁੱਖ ਤਾਂ ਮਰ ਜਾਂਦੀ ਹੈ, ਪਰ ਕੀ ਇਹ ਨਾਲ ਬਾਡੀ ਨੂੰ ਨੁਕਸਾਨ ਪਹੁੰਚਦਾ?
ਹਾਂਜੀ, ਬਹੁਤ ਨੁਕਸਾਨ ਪਹੁੰਚਦਾ ਬਾਡੀ ਨੂੰ।
ਹੂੰ।
ਤੁਸੀਂ ਦੇਖੋ, ਹਰ ਚੀਜ਼ ਇੱਕ ਪ੍ਰੋਪੋਰਸ਼ਨੇਟ ਰੇਸ਼ੀਓ 'ਚ ਖਾਣੀ ਚਾਹੀਦੀ ਹੈ। ਅਗਰ ਅਸੀਂ ਇੱਕ ਪਲੇਟ ਦੀ ਗੱਲ ਕਰੀਏ ਤੇ ਮੈਂ ਹਮੇਸ਼ਾ ਜਨਰਲੀ ਸਾਰਿਆਂ ਨੂੰ ਕਹਿੰਦੀ ਹਾਂ ਕਿ ਅੱਧੀ ਪਲੇਟ ਸਾਡੀ ਹਰੀ ਸਬਜ਼ੀ ਤੇ ਜੇ ਸੈਲਡ ਦੇ ਨਾਲ ਭਰੀ ਹੋਣੀ ਚਾਹੀਦੀ ਹੈ।
ਹੂੰ। ਹੂੰ।
ਵਨ ਫੋਰਥ ਪਲੇਟ ਤੁਹਾਡੀ ਕਾਰਬਸ ਦੇ ਨਾਲ ਭਰੀ ਹੋਣੀ ਚਾਹੀਦੀ ਹੈ, ਜਿਹਦੇ 'ਚ ਤੁਸੀਂ ਰੋਟੀ ਜਾਂ ਚਾਵਲ ਇੱਕ ਚੀਜ਼ ਲੈ ਸਕਦੇ ਹੋ। ਜਿਹੜੀ rest of the one fourth plate ਹੈ, ਉਹਦੇ 'ਚ ਤੁਹਾਡਾ ਪ੍ਰੋਟੀਨ ਦਾ ਕੋਈ ਸੋਰਸ ਹੋਣਾ ਚਾਹੀਦਾ, ਜਿਵੇਂ ਕਿ ਪਨੀਰ ਹੈ, ਨਿਊਟਰੀ ਹੈ, ਅਗਰ ਤੁਸੀਂ ਨਾਨ ਵੈਜ ਖਾ ਰਹੇ ਹੋ ਉਹ ਲਓ।
ਹੂੰ।
ਉਹਦੇ ਨਾਲ ਛਾਛ, ਲੱਸੀ ਜਾਂ ਦਹੀਂ ਇੱਕ ਤੁਹਾਡਾ ਇਹ ਹੋਣਾ ਚਾਹੀਦਾ। ਇਹ ਕੰਪਲੀਟ ਪਲੇਟ ਹੈ ਤੁਹਾਡੀ।
ਹੂੰ।
ਹੁਣ ਤੁਸੀਂ ਦੇਖੋ ਕਿ ਤੁਸੀਂ ਜੋ ਖਾ ਰਹੇ ਹੋ, ਅਗਰ ਤੁਸੀਂ ਰੈਸਟੋਰੈਂਟ 'ਚ ਜਾ ਕੇ ਖਾ ਰਹੇ ਹੋ, ਉਹਦੇ 'ਚ ਸਾਰੇ ਤੋਂ ਪਹਿਲੇ ਤੁਸੀਂ ਸੈਲਡ ਔਡਰ ਕਰੋ, ਉਹ ਵੀ ਵਿਦਆਊਟ ਡਰੈਸਿੰਗ।
ਹੂੰ।
ਅਸੀਂ ਕੀ ਕਰਦੇ ਹਾਂ, ਕਰੀਮੀ ਸੈਲਡਸ ਔਡਰ ਕਰਦੇ ਹਾਂ।
ਬਿਲਕੁਲ।
ਤੇ ਕੋਸ਼ਿਸ਼ ਕਰੋ ਪਹਿਲੇ ਸੈਲਡ ਖਾਓ, ਦਸ ਮਿੰਟ ਤੋਂ ਬਾਅਦ ਅਗਰ ਤੁਹਾਡਾ ਦਿਲ ਕਰ ਰਿਹਾ ਤੇ ਤੁਸੀਂ ਰੋਟੀ ਨਾਲ ਸਬਜ਼ੀ ਖਾਓ ਜਾਂ ਚਾਵਲ ਨਾਲ ਸਬਜ਼ੀ।
ਹੂੰ।
ਇੱਕ ਚੀਜ਼ ਨਾਲ ਇੱਕ ਪ੍ਰੋਟੀਨ ਦਾ ਸੋਰਸ ਜ਼ਰੂਰ ਐਡ ਕਰੋ ਆਪਣੀ ਡਾਇਟ ਦੇ ਵਿੱਚ।
ਹੂੰ।
ਅਗਰ ਤੁਸੀਂ ਇਸ ਤਰ੍ਹਾਂ Healthy ਵੇ ਨਾਲ ਖਾਓਗੇ ਤੇ ਤੁਹਾਨੂੰ ਬਾਹਰ ਦਾ ਖਾਣਾ ਵੀ ਨੁਕਸਾਨ ਨਹੀਂ ਕਰੇਗਾ।
ਹੂੰ, ਪਰ ਸਾਡੇ ਲੋਕ ਨਾ ਇਹ ਚੀਜ਼ਾਂ ਨੂੰ ਸੋਚਦੇ ਹੀ ਹੈ ਨਹੀਂ, ਕਿਉਂਕਿ ਅੱਜ ਕੱਲ੍ਹ ਮੁੰਡੇ ਕੁੜੀਆਂ ਚਾਹੁੰਦੇ ਤੇ ਸੋਹਣਾ ਦਿਖਣਾ ਨੇ ਵੀ ਅਸੀਂ ਮੋਟੇ ਨਾ ਲੱਗੀਏ, ਸਾਡੀ ਏਜ ਜਿੰਨੀ ਹੈਗੀ ਆ ਉਸ ਤੋਂ ਘੱਟ ਲੱਗੀਏ, ਪਰ ਉਹ ਬਾਹਰਲਾ ਖਾਣਾ ਨਹੀਂ ਛੱਡਦੇ ਹੈਗੇ, ਕਿਉਂਕਿ ਹੁਣ weight loss ਨੂੰ ਲੈ ਕੇ ਵੀ ਜੇ ਆਪਾਂ ਦੇਖੀਏ ਨਾ, ਲੋਕ ਬਹੁਤ ਜ਼ਿਆਦਾ ਕੌਂਸ਼ੀਅਸ ਹੋਏ ਪਏ ਨੇ ਵੀ ਅਸੀਂ ਆਪਣਾ weight loss ਕਰਨਾ ਹੈ। ਜਦੋਂ ਆਪਾਂ ਰੈਸਟੋਰੈਂਟਸ ਵਗੈਰਾ ਦੇ ਵਿੱਚ ਵੀ ਜਾਂਦੇ ਹਾਂ ਨਾ, ਉਸ ਟਾਈਮ ਵੀ ਆਪਾਂ ਨਾ ਸਿੰਪਲ ਫੂਡ ਬਲੋ ਮੰਗਾਉਣ ਦੀ ਬਜਾਏ ਨਾ ਆਪਾਂ ਪ੍ਰੈਫਰੈਂਸ ਕਰਦੇ ਹਾਂ ਵੀ ਆਪਾਂ ਵੈਜ ਥਾਲੀ ਜਾਂ ਨੋਨ ਵੈਜ ਥਾਲੀ ਮੰਗਾ ਲਈਏ, ਜਿਹਦੇ ਵਿੱਚ ਇੰਨੇ ਕੁ ਰਾਈਸ ਹੁੰਦੇ ਨੇ, ਦੋ ਤਿੰਨ ਫੁਲਕੇ ਹੁੰਦੇ ਨੇ, ਦੋ ਤੋਂ ਤਿੰਨ ਸਬਜ਼ੀਆਂ ਹੁੰਦੀਆਂ, ਰਾਇਤਾ ਹੁੰਦਾ ਜਾਂ ਫਿਰ ਵਿੱਚ ਸਵੀਟ ਦੇ ਨਾਲ ਕੁਛ ਨਾ ਕੁਛ ਹੁੰਦਾ। ਜਦੋਂ ਆਪਾਂ ਇਕੱਠਾ ਇੰਨਾ ਸਾਰਾ ਕੁਛ ਖਾ ਲੈਂਦੇ ਹਾਂ, ਇਹਦੇ ਨਾਲ ਭੁੱਖ ਤਾਂ ਮਰ ਜਾਂਦੀ ਹੈ, ਪਰ ਕੀ ਇਹ ਨਾਲ ਬਾਡੀ ਨੂੰ ਨੁਕਸਾਨ ਪਹੁੰਚਦਾ?
ਹਾਂਜੀ, ਬਹੁਤ ਨੁਕਸਾਨ ਪਹੁੰਚਦਾ ਬਾਡੀ ਨੂੰ।
ਹੂੰ।
ਤੁਸੀਂ ਦੇਖੋ, ਹਰ ਚੀਜ਼ ਇੱਕ ਪ੍ਰੋਪੋਰਸ਼ਨੇਟ ਰੇਸ਼ੀਓ 'ਚ ਖਾਣੀ ਚਾਹੀਦੀ ਹੈ। ਅਗਰ ਅਸੀਂ ਇੱਕ ਪਲੇਟ ਦੀ ਗੱਲ ਕਰੀਏ ਤੇ ਮੈਂ ਹਮੇਸ਼ਾ ਜਨਰਲੀ ਸਾਰਿਆਂ ਨੂੰ ਕਹਿੰਦੀ ਹਾਂ ਕਿ ਅੱਧੀ ਪਲੇਟ ਸਾਡੀ ਹਰੀ ਸਬਜ਼ੀ ਤੇ ਜੇ ਸੈਲਡ ਦੇ ਨਾਲ ਭਰੀ ਹੋਣੀ ਚਾਹੀਦੀ ਹੈ।
ਹੂੰ। ਹੂੰ।
ਵਨ ਫੋਰਥ ਪਲੇਟ ਤੁਹਾਡੀ ਕਾਰਬਸ ਦੇ ਨਾਲ ਭਰੀ ਹੋਣੀ ਚਾਹੀਦੀ ਹੈ, ਜਿਹਦੇ 'ਚ ਤੁਸੀਂ ਰੋਟੀ ਜਾਂ ਚਾਵਲ ਇੱਕ ਚੀਜ਼ ਲੈ ਸਕਦੇ ਹੋ। ਜਿਹੜੀ rest of the one fourth plate ਹੈ, ਉਹਦੇ 'ਚ ਤੁਹਾਡਾ ਪ੍ਰੋਟੀਨ ਦਾ ਕੋਈ ਸੋਰਸ ਹੋਣਾ ਚਾਹੀਦਾ, ਜਿਵੇਂ ਕਿ ਪਨੀਰ ਹੈ, ਨਿਊਟਰੀ ਹੈ, ਅਗਰ ਤੁਸੀਂ ਨਾਨ ਵੈਜ ਖਾ ਰਹੇ ਹੋ ਉਹ ਲਓ।
ਹੂੰ।
ਉਹਦੇ ਨਾਲ ਛਾਛ, ਲੱਸੀ ਜਾਂ ਦਹੀਂ ਇੱਕ ਤੁਹਾਡਾ ਇਹ ਹੋਣਾ ਚਾਹੀਦਾ। ਇਹ ਕੰਪਲੀਟ ਪਲੇਟ ਹੈ ਤੁਹਾਡੀ।
ਹੂੰ।
ਹੁਣ ਤੁਸੀਂ ਦੇਖੋ ਕਿ ਤੁਸੀਂ ਜੋ ਖਾ ਰਹੇ ਹੋ, ਅਗਰ ਤੁਸੀਂ ਰੈਸਟੋਰੈਂਟ 'ਚ ਜਾ ਕੇ ਖਾ ਰਹੇ ਹੋ, ਉਹਦੇ 'ਚ ਸਾਰੇ ਤੋਂ ਪਹਿਲੇ ਤੁਸੀਂ ਸੈਲਡ ਆਰਡਰ ਕਰੋ, ਉਹ ਵੀ ਵਿਦਆਊਟ ਡਰੈਸਿੰਗ। ਅਸੀਂ ਕੀ ਕਰਦੇ ਆ, ਕਰੀਮੀ ਸੈਲਡਸ ਆਰਡਰ ਕਰਦੇ ਆ, ਤੇ ਕੋਸ਼ਿਸ਼ ਕਰੋ ਪਹਿਲੇ ਸੈਲਡ ਖਾਓ। ਦਸ ਮਿੰਟ ਤੋਂ ਬਾਅਦ ਅਗਰ ਤੁਹਾਡਾ ਦਿਲ ਕਰ ਰਿਹਾ ਤੇ ਤੁਸੀਂ ਰੋਟੀ ਨਾਲ ਸਬਜ਼ੀ ਖਾਓ ਜਾਂ ਚਾਵਲ ਨਾਲ ਸਬਜ਼ੀ। ਇੱਕ ਚੀਜ਼ ਨਾਲ ਇੱਕ ਪ੍ਰੋਟੀਨ ਦਾ ਸੋਰਸ ਜ਼ਰੂਰ ਐਡ ਕਰੋ ਆਪਣੀ ਡਾਇਟ ਦੇ ਵਿੱਚ। ਅਗਰ ਤੁਸੀਂ ਇਸ ਤਰ੍ਹਾਂ Healthy ਵੇ ਨਾਲ ਖਾਓਗੇ ਤੇ ਤੁਹਾਨੂੰ ਬਾਹਰ ਦਾ ਖਾਣਾ ਵੀ ਨੁਕਸਾਨ ਨਹੀਂ ਕਰੇਗਾ।
ਹੂੰ ਪਰ ਸਾਡੇ ਲੋਕ ਨਾ ਇਹ ਚੀਜ਼ਾਂ ਨੂੰ ਸੋਚਦੇ ਹੀ ਹੈ ਨਹੀਂ, ਕਿਉਂਕਿ ਅੱਜ ਕੱਲ੍ਹ ਮੁੰਡੇ ਕੁੜੀਆਂ ਚਾਹੁੰਦੇ ਤੇ ਸੋਹਣਾ ਦਿਖਣਾ ਨੇ ਵੀ ਅਸੀਂ ਮੋਟੇ ਨਾ ਲੱਗੀਏ, ਸਾਡੀ ਏਜ ਜਿੰਨੀ ਹੈਗੀ ਆ ਉਸ ਤੋਂ ਘੱਟ ਲੱਗੀਏ, ਪਰ ਉਹ ਬਾਹਰਲਾ ਖਾਣਾ ਨਹੀਂ ਛੱਡਦੇ ਹੈਗੇ, ਕਿਉਂਕਿ ਹੁਣ weight loss ਨੂੰ ਲੈ ਕੇ ਵੀ ਜੇ ਆਪਾਂ ਦੇਖੀਏ ਨਾ, ਲੋਕ ਬਹੁਤ ਜ਼ਿਆਦਾ ਕੌਨਸ਼ੀਅਸ ਹੋਏ ਪਏ ਨੇ ਵੀ ਅਸੀਂ ਆਪਣਾ weight loss ਕਰਨਾ।